ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਧਰ ਮੈਂ ਜੋ ਤੁਹਾਨੂੰ ਦਿਖਾਇਆ ਸੀ ਕਿ ਬਲੂ ਇੰਕ ਲੱਗ ਗਈ ਸੀ, ਕੁੜਤਾ ਪਜਾਮਾ ਵਾਈਟ ਸੀ ਤੇ ਉਹਦੀ ਪੋਕਟ ਤੇ ਇੰਕ ਕਿੱਦਾਂ ਲੱਗੀ ਕਿ ਉਹਨਾਂ ਨੇ ਸਲਿੱਪ ਪਾਈ ਸੀ ਤੇ ਉਹ ਧੁੱਪ ਗਿਆ ਵਿੱਚੇ ਕੱਪੜੇ ਦੇ। ਮੇਰੀ ਵੀ ਗਲਤੀ, ਮੈਂ ਦੇਖਿਆ ਹੀ ਨਹੀਂ। ਤੇ ਫਿਰ ਹੁਣ ਆਪਾਂ ਇਹਦੇ ਵਾਸਤੇ ਯੂਜ਼ ਕਰਾਂਗੇ ਵਿਨੇਗਰ, ਜੋ ਆਪਣੇ ਘਰੇ ਆਮ ਹੀ ਹੁੰਦਾ, ਕਿਚਨ ਦੇ ਵਿੱਚ ਪਿਆ ਹੁੰਦਾ ਨੋਰਮਲੀ, ਹੈ ਨਾ। ਤੇ ਇੱਕ ਹਾਈਡਰੋਜਨ ਜੋ ਆਪਾਂ ਯੂਜ਼ ਕਰਦੇ ਹਾਂ, ਜਿੱਦਾਂ ਆਪਾਂ ਘਰੇ ਯੂਜ਼, ਮੈਡੀਕਲ 'ਚ ਵੀ ਆਉਂਦੀ, ਮੈਡੀਕਲ ਸਟੋਰ ਤੋਂ ਆਮ ਮਿਲ ਜਾਂਦੀ। ਇਹ ਹੈਗਾ ਇਹ ਨੇਲ ਪੇਂਟ ਰਿਮੂਵਰ, ਇਹ ਵੀ ਆਪਣੇ ਘਰ 'ਚ ਆਮ ਹੀ ਪਿਆ ਹੁੰਦਾ, ਤੁਹਾਨੂੰ ਪਤਾ ਹੈ। ਤੇ ਇਹ ਮੈਂ ਇੱਕ ਹੈਗਾ ਹੈਂਡ ਵਾਸ਼ ਦਾ, ਵੈਸੇ ਇਹ ਬੋਟਲ ਹੈ, ਬਟ ਮੈਂ ਇਹਦੇ ਵਿੱਚ ਨਾ ਇਹ ਡਿਸ਼ ਵਾਸ਼ ਪਾਇਆ ਭਾਂਡੇ ਸਾਫ਼ ਕਰਨ ਵਾਸਤੇ ਕਿਚਨ 'ਚ। ਇਹ ਸਾਰੀ ਚੀਜ਼ਾਂ ਆਪਣੇ ਘਰ 'ਚ ਆਮ ਹੀ ਹੁੰਦੀਆਂ, ਤੁਹਾਨੂੰ ਪਤਾ। ਇਹਦੇ ਵਿੱਚ ਹੁਣ ਆਪਾਂ ਇਹਦੇ ਅਕੋਰਡਿੰਗ ਆਪਾਂ ਸਾਰਾ ਸਮਾਨ ਪਾਵਾਂਗੇ ਤੇ ਆਪਾਂ ਕਿੱਦਾਂ, ਭਾਵੇਂ ਇੰਕ ਹੋਵੇ ਕੁਛ ਜਾਂ ਕਿਸੇ ਚੀਜ਼ ਦਾ ਦਾਗ ਲੱਗ ਜਾਂਦਾ, ਕੌਫੀ ਚਾਹ ਦਾ, ਉਹਦਾ ਆਪਾਂ ਇਹ ਵੀ ਉਤਰ ਜਾਂਦਾ ਇਹਦੇ ਨਾਲ। ਮੈਂ ਲਾਸਟ ਟਾਈਮ ਨਾ, ਇਹ ਸੋਰੀ, ਮੈਂ ਪਹਿਲਾਂ ਤੁਹਾਨੂੰ ਦੱਸ ਦਿੰਦੀ, ਇਹ 'ਚ 2 ਸਪੂਨ ਅਸੀਂ ਪਾਉਣੇ ਆ ਵਿਨੇਗਰ ਦੇ, ਸੇਮ ਸੇਮ ਕੁਆਂਟਿਟੀ 'ਚ ਪਾਉਣੇ ਸਾਰੀ ਚੀਜ਼ਾਂ ਅਸੀਂ। ਤੇ ਮੈਂ ਲਾਸਟ ਟਾਈਮ ਨਾ ਮੈਂ ਆਪਣੇ ਵਾਲਾਂ 'ਤੇ ਲਾਈ ਸੀ ਸ਼ਿਕਾਕਾਈ ਦੀ, ਜਿਹੜੇ ਆਪਾਂ ਭਿਗੋ ਕੇ ਰੱਖਦੇ, ਉਹ ਲਗਾਈਆਂ ਸੀ। ਤਾਂ ਮੇਰੇ ਕੋਲ ਨਾ ਰਬੜ ਬੈਂਡ ਗਿੱਲਾ ਰਹਿ ਗਿਆ, ਤਾਂ ਮੈਂ ਬੇਟੇ ਦੀ ਨਵੀਂ ਟੀ-ਸ਼ਰਟ ਸੀ, ਉਹਦੇ 'ਤੇ ਲੱਗ ਗਿਆ ਸੀ। ਮੈਂ ਉਹਦੇ 'ਤੇ ਯੂਜ਼ ਕੀਤਾ ਤਾਂ ਮੈਂ ਉਦੋਂ ਵੀਡੀਓ ਨਹੀਂ ਬਣਾ ਪਾਈ। ਤੇ ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਨੈਕਸਟ ਟਾਈਮ ਵੀਡੀਓ ਬਣਾ ਕੇ। ਤੇ ਆਪਾਂ ਇੰਕ ਵੀ ਉਤਾਰ ਸਕਦੇ ਹਾਂ, ਸ਼ਿਕਾਕਾਈ ਦੀ ਫਲੀਆਂ ਜੋ ਆਪਾਂ ਸਿਰ ਧੋਂਦੇ ਆਮ ਨੋਰਮਲ, ਹੈ ਨਾ, ਉਹ ਵੀ ਉਤਰ ਜਾਂਦੇ ਇਹਦੇ ਸਟੇਨਸ ਲੱਗੇ ਹੋਣ ਦਾਗ 'ਤੇ। ਇਹ ਆਪਾਂ ਸਾਰੀ ਚੀਜ਼ਾਂ ਸੇਮ ਹੀ ਪਾ ਲਈਆਂ, ਬਸ ਇੱਕ ਆਪਣਾ ਡਿਸ਼ ਵਾਸ਼ ਰਹਿ ਗਿਆ, ਇਹ ਵੀ ਅਸੀਂ ਪਾ ਦਿੰਦੇ ਹਾਂ। 2 ਟੀਸਪੂਨ ਪਾ ਦੇਣਾ, ਮਤਲਬ ਕਿ ਆਪਣਾ ਜੋ ਆਮ ਨੋਰਮਲ ਸਪੂਨ ਘਰੇ ਹੁੰਦੇ, ਮੈਂ ਇੱਕ ਹੀ ਸੀ ਮੇਰੇ ਕੋਲ ਪਿਆ, ਮੈਂ ਇਹਦੇ ਨਾਲ ਹੀ ਪਾ ਦਿੱਤੇ। ਚਲੋ ਇਹ ਅਸੀਂ ਇੱਕ ਹੀ ਪਾਇਆ ਕਿ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ। ਇਹਨੂੰ ਆਪਾਂ ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ ਕਿ ਜਿਹੜੀ ਸਾਰੀ ਚੀਜ਼ਾਂ ਵਿੱਚ ਮਿਕਸ ਹੋ ਜਾਣ। ਰਿਮੂਵਰ ਵੀ ਵਧੀਆ ਆਪਣਾ ਕੰਮ ਕਰੇਗਾ, ਜਿੱਦਾਂ ਆਪਾਂ ਨੇਲ ਪੇਂਟ ਉਤਰ ਜਾਂਦੀ, ਇਹ ਵੀ ਉਤਾਰਨ ਦਾ ਕੰਮ ਕਰਦਾ ਵਾ। ਹੁਣ ਆਪਾਂ ਇਹਨੂੰ ਨਾ ਮਾੜਾ ਪਹਿਲਾਂ ਗਿੱਲਾ ਕਰ ਲੈਣਾ ਪਾਣੀ ਦੇ ਨਾਲ, ਫਿਰ ਅਸੀਂ ਇਹਨੂੰ ਹੌਲੀ ਹੌਲੀ ਉਤਾਰਨਾ। ਬਹੁਤ ਹੀ ਵਧੀਆ ਚੀਜ਼ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰੋ। ਮੈਂ ਕਿਹਾ ਚਲੋ ਮੈਂ ਆਪਣੇ ਭੈਣਾਂ ਨਾਲ ਸ਼ੇਅਰ ਕਰਦੀ ਹਾਂ ਕਿ ਵਧੀਆ ਚੀਜ਼ ਯੂਜ਼ ਕਰਨੀ ਚਾਹੀਦੀ ਘਰ ਵਿੱਚ, ਤਾਂ ਆਮ ਹੀ ਸਾਡੇ ਹਰ ਇੱਕ ਚੀਜ਼ ਹੋ ਜਾਂਦੀ ਹੈ ਕਿ ਬੱਚੇ ਹੁਣ ਜਿੱਦਾਂ ਸਕੂਲ ਵੀ ਜਾਂਦੇ, ਯੂਨੀਫਾਰਮ ਨੂੰ ਦਾਗ ਲੱਗ ਜਾਂਦੇ ਆ ਵਾਈਟ ਨੂੰ, ਕੋਈ ਪੈਨ ਦਾ ਨਿਸ਼ਾਨ, ਲਾਈਨ ਲੱਗ ਗਈ, ਕਦੀ ਕੁਛ ਲੱਗ ਗਿਆ। ਇਹ ਆਈਡੀਆ ਬਿਲਕੁਲ ਸਿੰਪਲ, ਈਜ਼ੀ, ਘਰੇ ਆਪਣੇ ਚੀਜ਼ਾਂ ਆਮ ਹੀ ਹੁੰਦੀਆਂ, ਆਪਾਂ ਇਹ ਆਈਡੀਆ ਵਰਤ ਸਕਦੇ ਹਾਂ। ਕਿ ਜੇ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਵਧੀਆ ਲੱਗੀ ਆ ਤੇ ਕਮੈਂਟ ਜ਼ਰੂਰ ਕਰਨਾ, ਪਲੀਜ਼ ਸ਼ੇਅਰ ਕਰਨਾ। ਮੈਂ ਛੋਟੀ ਸੀ ਵੀਡੀਓ ਬਣਾਉਂਦੀ ਹਾਂ। ਹੁਣ ਅਸੀਂ ਇਹਨੂੰ ਦੋ ਤੋਂ ਤਿੰਨ ਵਾਰੀ ਬਰੱਸ਼ ਦੇ ਨਾਲ ਕਰਾਂਗੇ, ਥੋੜ੍ਹਾ ਥੋੜ੍ਹਾ ਲਗਾ ਕੇ, ਕਿ ਐਨ ਹੀ ਬਿਲਕੁਲ ਸਹੀ ਨਿਕਲ ਜਾਏਗਾ। ਸਾਰੇ ਜਿਹੜੇ ਦਾਗ ਲੱਗੇ ਹੋਏ ਇੰਕ ਦੇ ਬਿਲਕੁਲ ਨਿਕਲ ਜਾਣਗੇ। ਕਿ ਮੈਂ ਦੇਖਿਆ ਨਹੀਂ ਸੀ ਕਿ ਪੋਕਟ ਵਿੱਚ ਸਲਿੱਪ ਪਈ ਹੋਈ ਸੀ, ਉਹ ਪੈਨ ਤੁਹਾਨੂੰ ਪਤਾ ਲਿਖਿਆ ਹੁੰਦਾ, ਜਦੋਂ ਗਿੱਲੀ ਹੋ ਜਾਂਦੀ, ਮੈਂ ਵੀ ਨਹੀਂ ਦੇਖਿਆ, ਤਾਂ ਦਾਗ ਇਹਦੇ ਉੱਪਰ ਪੈ ਗਏ ਪੋਕਟ ਦੇ ਉੱਪਰ।
ਤੇ ਬਟ ਪੋਕਟ ਤੋਂ ਥੋੜ੍ਹਾ ਸਾਈਡ 'ਤੇ ਦੂਜੀ ਸਾਈਡ ਵੀ ਲੱਗ ਗਈ ਉਹਦੇ ਨਾਲ। ਤੇ ਮੈਂ ਤਾਂ ਪਹਿਲਾਂ ਡਰ ਗਈ ਵੀ ਹੁਣ ਕਿੱਦਾਂ ਨਿਕਲੇਗਾ। ਫਿਰ ਮੇਰੇ ਦਿਮਾਗ 'ਚ ਆਈਡੀਆ ਆਇਆ ਕਿ ਮੈਂ ਇਹ ਵਾਲਾ ਆਈਡੀਆ ਯੂਜ਼ ਕਰਕੇ ਦੇਖਦੀ ਜਿਹੜਾ ਮੈਂ ਉਸ ਦਿਨ ਕੀਤਾ ਸੀ, ਸ਼ਾਇਦ ਇਹਦੇ ਨਾਲ ਨਿਕਲ ਜਾਵੇ ਦਾਗ। ਤੇ ਚਲੋ ਮਿਹਨਤ ਕੋਸ਼ਿਸ਼ ਕੀਤੀ, ਨਿਕਲ ਗਿਆ। ਚੱਲ ਕੁੜਤਾ ਪਜਾਮਾ ਵੀ ਨਵਾਂ ਹੀ ਸੀ ਤੇ ਝਿੜਕਾਂ ਤਾਂ ਵੱਖਰੀਆਂ ਪੈਣੀਆਂ ਪੈਣੀਆਂ ਸੀ। ਕਰਕੇ ਦੁੱਖ ਲੱਗਦਾ ਮੈਨੂੰ ਆਪ, ਇੱਕ ਵਾਈਟ ਚੀਜ਼ ਜਿਹੜੀ ਦਾਗ ਲੱਗ ਜਾਣ, ਫਿਰ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ ਚੀਜ਼ ਪਾਉਣ ਵਾਲੀ। ਮੇਰੇ ਸਾਈਡ 'ਤੇ ਵੀ ਲੱਗੇ ਸੀ ਦਾਗ ਥੋੜ੍ਹੀ ਦੂਜੀ ਸਾਈਡ ਪੋਕਟ ਤੋਂ, ਤੇ ਮੈਂ ਕਿਹਾ ਚਲ ਇਹ ਵੀ ਰਿਮੂਵ ਕਰ ਦਿੰਦੇ ਹਾਂ ਨਾਲ ਦੀ ਨਾਲ, ਫਿਰ ਇਹ ਰਹਿ ਜਾਣਗੇ। ਫਿਰ ਇਹਨੂੰ ਤੁਸੀਂ ਬਿਲਕੁਲ ਨੋਰਮਲ ਪਾਣੀ 'ਚੋਂ ਕੱਢ ਕੇ ਬਾਹਰ ਸੁੱਕਣੇ ਪਾ ਦਿਓ ਧੁੱਪ 'ਚ, ਤੇ ਐਨ ਵਾਈਟ ਹੋ ਜਾਏਗਾ, ਕਲਰ ਵੀ ਇਹਦਾ ਬਿਲਕੁਲ ਵਾਈਟ ਹੋ ਜਾਏਗਾ। ਇਹਨੂੰ ਆਪਾਂ ਐਨ ਪਾਣੀ ਨਾਲ ਕੱਢ ਕੇ ਧੋ ਕੇ ਬਿਲਕੁਲ ਆਪਾਂ ਕੋਈ ਜਿਹੜਾ ਐਕਸਟਰਾ ਬਚਿਆ ਫਿਰ ਆਪਾਂ ਹੋਰ ਵੀ ਯੂਜ਼ ਕਰ ਸਕਦੇ। ਮੈਂ ਰੱਖ ਲਿੱਤਾ ਸੀ ਉਹਨੂੰ ਕਿ ਆਪਾਂ ਸੇਵ ਕਰਕੇ ਰੱਖ ਸਕਦੇ ਇਸ ਚੀਜ਼ ਨੂੰ ਬਣਾ ਕੇ। ਲਿਕੁਇਡ ਇਹ ਵਾਲਾ ਬਿਲਕੁਲ ਐਨ ਸਾਫ਼ ਹੋ ਗਿਆ, ਕੋਈ ਦਾਗ ਹੀ ਨਹੀਂ ਰਹਿ ਗਿਆ ਇਹਦੇ ਉੱਪਰ। ਮੈਂ ਸਿੰਪਲ ਪਾਣੀ ਨਾਲ ਧੋ ਦਿੱਤਾ, ਸਿੰਕ 'ਚ ਖਲੋ ਕੇ, ਵਾਸ਼ਰੂਮ 'ਚ ਹੀ ਸੀ। ਤੇ ਹੁਣ ਬਿਲਕੁਲ ਕੋਈ ਦਾਗ ਨਹੀਂ ਰਹਿ ਗਿਆ, ਐਨ ਸਾਫ਼ ਹੋ ਗਿਆ। ਤੇ ਹੁਣ ਜਿਹੜੇ ਉਹ ਇਹਨੂੰ ਅਸੀਂ ਧੁੱਪੇ ਪਾ ਦਾਂਗੇ। ਥੋੜ੍ਹਾ ਕੁ ਰਹਿ ਗਿਆ ਸੀ ਇਹ ਵੀ, ਫੇਰ ਮੈਂ ਇਹਨੂੰ ਦੁਬਾਰੇ ਕਰਾਂਗੀ ਕਿ ਰਹਿ ਗਿਆ ਸੀ ਥੋੜ੍ਹਾ ਕੁ ਇਸ ਦੇ ਉੱਪਰ। ਮੈਂ ਕਿਹਾ ਦੁਬਾਰਾ ਟਰਾਈ ਕਰਦੀ, ਇੱਕ ਸਾਈਡ 'ਤੇ ਰਹਿ ਗਿਆ, ਪੋਕਟ ਤੋਂ ਤਾਂ ਨਿਕਲ ਗਿਆ, ਬਟ ਇੱਕ ਸਾਈਡ 'ਤੇ ਹੋਰ ਸੀ ਥੋੜ੍ਹਾ, ਉਹ ਰਹਿ ਗਿਆ। ਤਿੰਨ ਜਗ੍ਹਾ ਸੀ ਇਹਦੇ ਦਾਗ ਲੱਗੇ ਹੋਏ। ਮੈਂ ਜਦੋਂ ਧੋਂਦੀ ਪਈ, ਫਿਰ ਮੈਨੂੰ ਦੁਬਾਰਾ ਇੱਕ ਹੋਰ ਦਿਖ ਗਿਆ ਸੀ। ਮੈਂ ਕਿਹਾ ਚਲੋ ਇਹਨੂੰ ਵੀ ਅਸੀਂ ਵਾਸ਼ ਕਰ ਦਿੰਦੇ, ਚੰਗੀ ਤਰ੍ਹਾਂ ਨਿਕਲ ਜੇ ਦਾਗ ਇਹ ਵੀ ਨਾਲ। ਤੇ ਚਲੋ ਜੀ, ਸਾਡਾ ਕੁੜਤਾ ਹੋ ਗਿਆ ਐਨ ਕਲੀਨ ਸਾਫ਼। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜੇਕਰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਵੱਧ ਤੋਂ ਵੱਧ। ਪਲੀਜ਼ ਕਮੈਂਟ ਕਰ ਦਿਆ ਕਰੋ ਛੋਟੇ ਜਿਹੇ ਤੇ ਮੇਰੀ ਵੀਡੀਓ।